ਨਿੱਕਾ ਰੂਟਾਵੇਟਰ ਆ ਬੇਟਾ, ਇੰਨਾ ਕੁ ਆ, ਇੰਨਾ ਕੁ ਬਸ। ਸ਼ਾਬਾਸ਼। ਉਹੀ ਟਰੈਕਟਰ ਸੌਖਾ ਹੋ ਗਿਆ ਬੰਦਾ ਬਦਲਣਾ। ਪੁੱਤ ਬਹੁਤ ਕੰਮ ਕੀਤਾ, ਕਮਾਲ ਕਰਤੀ ਕਮਾਲ। ਐ ਸ਼ਾਬਾਸ਼ ਮੇਰਾ ਬੱਚਾ, ਸਿਰਾ ਕਰਤਾ ਕੰਮ ਸਿਰਾ। ਪਰਮਿੰਦਰ ਵਾਲਿਆਂ ਦਾ ਸੁਪਰ ਸੀਡਰ ਆ 10 ਫੁੱਟਾ, ਤੇ ਆਪਣੇ ਵਾਲਾ ਘਰੇ ਖੜਾ ਸੀਗਾ ਟਰੈਕਟਰ, ਇਹ ਤੰਗ ਕਰਦਾ ਸੀ ਖੜੇ ਖੜਾ। ਕੱਲ੍ਹ ਦਲੱਤਾ ਮਾਰਿਆ ਵੱਡੇ ਬਾਈ ਦੇ ਇਹਨੇ, ਤਾਂ ਜ਼ੋਰ ਆ ਬਾਹਲਾ, ਪੰਪ ਪੁੰਪ ਹੋਇਆ ਵਾ ਨਾ, ਦਲੱਤੇ ਦਲੱਤੇ ਮਾਰਦਾ ਸੀਗਾ। ਇਹਨੇ ਦਲੱਤਾ ਮਾਰਿਆ ਵੱਡੇ ਬਾਈ ਦੇ, ਵੱਡੇ ਬਾਈ ਦੇ ਦਲੱਤਾ ਮਾਰਿਆ ਇਹਨੇ, ਹਨਾ?
ਲੱਗ ਜੂ ਪਤਾ।
ਦਲੱਤੇ ਮਾਰਦਾ ਸੀਗਾ। ਫਿਰ 969 ਮਗਰੋਂ ਕਢਾਇਆ, ਹਾਰ ਕੇ ਦੌਧਰ ਆਏ। ਪਹਿਲਾਂ ਤਾਂ ਚੱਲਦਾ ਦੇਖਿਆ ਇੱਕ, ਹੁਣ ਬਾਣ ਬਹੁਤ ਗਿੱਲਾ। ਆਹ ਦੇਖ ਬਾਣ ਗਿੱਲਾ, ਆਹ ਦੇਖ, ਆਹ ਦੇਖ ਕਿਵੇਂ ਕਰਦਾ, ਦੇਖ ਕਿਵੇਂ ਕਰਦਾ, ਆਹ ਦੇਖ ਲੈ, ਐਂ ਕਰਦਾ। ਇਹ ਕਰਨਾ ਪੈਣਾ ਸੂਤ, ਇਹ ਕਰੋ, ਇਹਨੂੰ ਬੈਕ ਲਾਓ। ਜਦੋਂ ਚੱਕਿਆ ਨਾ ਗਿਆ 11, ਉਹ ਤਾਂ ਯਾਰ ਪਤਾ ਹੀ ਨਹੀਂ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਯਾਰ, ਪੁੱਤ ਦੇ ਨੂੰ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ। ਹਾਰ ਕੇ ਹੁਣ ਚੱਲਦਾ ਸੁਪਰ ਸੀਡਰ ਕਢਵਾਇਆ, ਅਗਲੇ ਦਾ ਕੰਮ ਖੜਾਇਆ ਫੋੜ ਹੋਣਾ ਦਾ। ਦੇਖਦੇ ਆਂ ਵੀ ਕੀ ਕਰਦਾ ਹੈਂ। ਹਾਂ ਹਾਂ, ਲਿਆ ਦੇਣੇ ਆ ਚਲਾ ਕੇ ਇਹਨੂੰ। ਆ ਜਾ, ਆ ਜਾ, ਆ ਜਾ, ਆ ਜਾ। ਇਹਨੂੰ ਦੱਸੀਂ ਨਾ ਵੀ ਬਾਹਲਾ ਵੱਡਾ ਸੁਪਰ ਸੀਡਰ ਆ, ਇਹਨੂੰ ਕਹੀਂ ਨਿੱਕਾ ਹੀ ਆ। ਹੁਣ ਥੋੜਾ ਜਿਹਾ ਟੈਨਸ਼ਨ ਚ, ਟੈਨਸ਼ਨ ਪੈ ਗਈ ਇਹਨੂੰ। ਕੋਈ ਨਾ, ਇਹਨੂੰ ਕਹਿ ਘਬਰਾ ਨਾ, ਕੋਈ ਨਾ, ਘਬਰਾ ਨਾ। ਹੈਂ, ਰੂਟਾਵੇਟਰ ਵੱਡਾ ਬੱਚੇ ਨਾ ਮੇਰਾ ਬੱਚਾ ਨਾ ਨਿੱਕਾ ਪੁੱਤ, ਇਹ ਤਾਂ 5 ਫੁੱਟਾ ਰੂਟਾਵੇਟਰ ਆ ਪੁੱਤ, ਇਹ ਨਿੱਕਾ ਐਡਾ ਕਾ ਐਡਾ। ਵਾਹ ਮੇਰਾ ਬੱਚਾ, ਘਬਰਾਉਣਾ ਨਹੀਂ ਜਮਾ, ਆਰਾਮ ਨਾਲ ਚੱਲਣਾ, ਲੇਕਿਨ ਆਰਾਮ ਨਾਲ। ਨਿੱਕਾ ਰੂਟਾਵੇਟਰ ਆ ਬੇਟਾ, ਇੰਨਾ ਕੁ ਆ, ਇੰਨਾ ਕੁ ਬਸ। ਸ਼ਾਬਾਸ਼।
ਜਿਹੜਾ ਸੋਹਣੀ ਵਾਲੀ ਆ।
ਨਹੀਂ, ਆਪਾਂ ਪਤਾ ਕੀ ਕੀਤਾ, ਜਦੋਂ ਆਪਾਂ ਉਧਰੋਂ ਲਿਆਂਦਾ ਉਦੋਂ ਆਹ ਸੁਪਰ ਸੀਡਰ ਸੀਗਾ ਟਰੈਕਟਰ ਦੇ ਮਗਰ, ਆਪਾਂ ਐਂ ਕਰਕੇ ਇਹਦਾ ਮੂੰਹ ਉਧਰ ਨੂੰ ਕਰਕੇ ਲਾ ਲਿਆ। ਇਹਨੂੰ ਤਾਂ ਪਤਾ ਹੀ ਨਹੀਂਗਾ ਵੀ ਕਿੱਡਾ ਹੈ।
ਇਹਦੇ ਪਰਦਾ ਪਾ ਲਓ।
ਹਾਂ, ਇਹਨੂੰ ਪਤਾ ਹੀ ਨਹੀਂ ਬਾ। ਇਹਨੂੰ ਪਹਿਲਾਂ ਲਾ ਲਈ ਕਰਾ, ਪਹਿਲਾਂ ਲੋ। ਘਬਰਾਉਂਦਾ ਹੋਊ, ਘਬਰਾਵੇ ਨਾ।
ਬੈਕ ਕਰ ਲਾ ਮੜਾ, ਬੈਕ ਆ।
ਬੈਕ ਕਰ ਲਈ ਮਾੜਾ ਜਿਹਾ।
ਬੈਕ ਕਰਕੇ ਰੱਖ ਕੇ ਲਿਆ।
ਆ ਥੋੜਾ ਚੱਕ ਲਾ, ਥੋੜਾ ਥੋੜਾ ਚੱਕ ਲਾ। ਹਾਂ, ਉਹ ਚੱਕਦਾ ਤਾਂ ਠੀਕ ਆ।
ਠੀਕ ਆ।
ਬਸ
ਬਸ।
ਚੱਲ ਲਾ ਲਾ ਪੀਟ ਕੋਲਾ ਗੇਅਰ। ਹਾਂ, ਬਸ ਠੀਕ ਆ।
2000 ਤੋਂ ਉੱਪਰ ਕਰ ਲਾ।
ਇਹਦੀ ਲੈਫਟ ਸੈੱਟ ਇਹਨੂੰ ਕਹਿ ਭੋਰਾ ਹੋਰ ਚੱਲ। ਤੇਰਾ ਨਿੱਕੇ ਗੇਅਰ ਚ ਗਜਾ ਲਗੇ ਸਾਲੇ ਨੂੰ, ਘਬਰਾ ਨਾ ਨਾ ਜਾਵੇ ਨਿੱਕਾ ਬੱਚਾ। ਤਾਂ ਠੀਕ ਚੱਲ ਰਿਹਾ ਯਾਰ। ਹੈਂ, ਧੂਆਂ ਤਾਂ ਨਹੀਂ ਲੇਕਿਨ ਮਾਰਦਾ। ਹੈਂ, ਉਹਨੂੰ ਕਹੇ ਡੈਕ ਲਾ ਲਾ, ਇਹਨੂੰ ਪਤਾ ਨਾ ਲੱਗੇ, ਡੈਕ ਚ ਲਾ ਲਾ ਉੱਚੀ ਬਾਜ਼ ਕਰਕੇ। ਆ ਦੇਖ ਤਾਂ ਸਹੀ, ਗਾਰਾ ਹੀ ਆ। ਸਾਡੇ ਬੰਦੇ ਨੇ ਤਾਂ ਕਿਤੇ ਟਰੈਕਟਰ ਹੀ ਨਹੀਂ ਚਲਾਇਆ ਇਹਨੇ ਤਾਂ, ਜਿਹੜਾ ਬੰਦਾ ਭਾਇਆ ਵਾ। ਤੂੰ
ਬੈਠ ਬੈਠ। ਨਹੀਂ, ਗੁਰੂ ਗੁਰੂ ਹੁੰਦੇ ਆ, ਚੇਲੇ ਚੇਲੇ ਹੁੰਦੇ।
ਓਏ, ਉਹਨੇ ਕਦੇ ਟਰੈਕਟਰ ਨਹੀਂ ਚਲਾਇਆ ਯਾਰ।
ਤੂੰ ਬੈਠੀ ਓਏ।
ਉਹ ਤਾਂ ਆ ਦੇਖਾਂ ਐ ਚੜਾ ਚੜਾ ਕੇ ਐ ਮੋੜੂਗਾ। ਉਹ ਇੰਨਾ ਕੁ ਜ਼ਰੂਰ ਆ ਵੀ ਚੱਕੀ ਜਾਂਦਾ ਲੈਫਟ। ਵੀਰੇ, ਆਏ ਤਾਂ ਬਰੇ ਲਾ ਦੂ ਇਹ। ਤੂੰ ਜਾ, ਜਾਈ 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 ਬੈਠ ਡਰਾਈਵਰ, ਜਾਈ ਬਾਈ।
ਆਹ ਤੇ ਬਾਈ ਜਾਂਦਾ।
ਆ ਦੇਖੋ ਤਾਂ ਐ ਮੋੜੂਗਾ। ਇਸ ਹਿਸਾਬ ਨਾਲ ਤਾਂ ਫਿਰ ਤਾਂ ਰਾਤ ਹੋ ਜੂ ਇੱਥੇ ਹੀ। ਕੋਚ ਸਾਹਿਬ ਆਪ ਹੋਇਆ ਮੂਰੇ, ਕੋਚ ਸਾਹਿਬ ਖੁਦ ਹੋਇਆ ਮੂਰੇ। ਉਹਨੂੰ ਕਹੇ 4x4 ਲਾ। ਕਾਹਤੋਂ ਦਬੂ?
ਨਹੀਂ ਲੱਗਦਾ ਵੀਰੇ।
ਉਹ ਕੋਈ ਨਾ, ਉਹ ਆਪੇ ਲਾ ਲੂ। ਉਹ ਸਾਰਾ ਪਿੰਡ ਸਿੱਖਦਾ ਉਹ ਤੋਂ, ਉਹਨੂੰ ਉਹ ਤੋਂ ਸਾਰਾ ਪਿੰਡ ਸਿੱਖ ਕੇ ਜਾਂਦਾ ਟਰੈਕਟਰ। ਇੱਕ ਤਾਂ ਬੰਦਾ ਭਾਰਾ 1 ਕੁਆਂਟਲ ਆ। ਹਾਂ, ਤੇ ਪ੍ਰੀਤ ਊਈਂ ਟੋਟਲ ਹੀ 30 32 ਕਿਲੋ ਦਾ ਆ ਸੇ ਲੈ, ਨਾਲ ਪ੍ਰੀਤ ਬਹਿ ਗਿਆ। ਹੁਣ 1.25 ਕੁਆਂਟਲ ਭਾਰ ਟਰੈਕਟਰ ਤੇ ਪਹਿਲਾਂ ਨਾਲੋਂ ਵੱਧ ਹੋ ਗਿਆ।
ਆ ਲੈ।
ਚੱਕਰ ਤਾੜ ਕੇ ਤੋੜਨਾ ਪਹਿਲਾਂ ਹੀ, ਇੱਕ ਪੂਰੇ ਚੱਕਰਾਂ ਦੇ ਫਿਰ ਜੋ ਤੁਰਦਾ ਫੇਰ ਤੁਰ ਕੇ ਉਦੋਂ ਬਾਅਦ
ਨਹੀਂ ਹੁੰਦਾ ਟਪਾਉ ਇਹ ਵੀ 2000 ਚੱਕਰ ਤੇ ਸਭ ਤੋਂ।
ਜਦੋਂ 2000 ਤੇ ਤੁਰਦਾ ਮੁੜ ਕੇ ਫੇਰ ਉਹ ਚੱਕਰ ਪੂਰੇ ਕਰਨ ਮਗਰ ਜਿਹੜਾ ਤੂੰ
ਉਹੀ ਟਰੈਕਟਰ ਸੌਖਾ ਹੋ ਗਿਆ ਬੰਦਾ ਬਦਲਣਾ। ਲੈ
ਇੱਥੇ ਕੋਈ ਚੱਕਰ ਨਹੀਂ ਤੋੜਦਾ।
ਹਾਂ, ਇੱਥੇ ਹੁਣ ਨਹੀਂ ਚੱਕਰ ਤੋੜਦਾ।
ਤੋੜਨਾ ਪਹਿਲੀ 2001 ਚੱਕਰ ਤੇ ਤੋੜਨਾ ਪਹਿਲੇ।
ਮੈਂ 1600 ਚੱਕਰ ਕੀਤੇ ਸੀਗੇ, ਹੁਣ ਬਾਈ ਨੇ 1800 ਚੱਕਰ ਤੇ ਤੋਰਿਆ।
ਨਹੀਂ ਨਹੀਂ ਨਹੀਂ,
ਇਹ 1800 ਤੇ
ਨਹੀਂ ਨਹੀਂ, ਹੁਣ 1800 ਤੇ ਆ।
1800 ਦੇ ਚੱਕਰ ਨਹੀਂ ਤੋੜਦਾ। ਅਬ ਮੈਂ 1600 ਤੇ ਕੀਤਾ ਸੀਗਾ, 1600 ਤੇ 50-100 ਚੱਕਰ ਤੋੜਦਾ ਸੀਗਾ, ਰਲਾ ਜਾਂਦਾ ਸੀ, 50-100 ਚੱਕਰ ਤੋੜਦਾ ਸੀ।
ਹਾਂ ਹਾਂ, ਹੁਣ ਜਮਾ ਨਹੀਂ ਤੋੜਦਾ।
ਹੁਣ ਜਮਾ ਵੀ ਚੱਕਰ ਨਹੀਂ ਤੋੜਦਾ, ਹੁਣ ਜਮਾ ਨਹੀਂ ਤੋੜਦਾ। ਨਾਲ ਬਹਿ ਜਾ ਮੀਟਰ ਬਹਿ ਜਾ,
ਨਹੀਂ ਨਹੀਂ, ਸਹੀ ਸਹੀ ਆ।
ਗਾਂਹ ਵਾਲਾ ਗੇੜਾ ਆਪਾਂ ਉੱਤੇ ਬਹਿ ਕੇ ਦਿਓ, ਦੋਨੇ ਜਣੇ ਮੜਗਾੜਾਂ ਤੇ ਬਹਿ ਜਾਓ।
ਹਾਂ, ਨਹੀਂ ਨਹੀਂ, ਸਹੀ ਆ ਬਈ ਪਾਲ, ਨੈਕਸਟ ਲੈਵਲ ਕੰਮ। 969 ਦੇ ਬਰਾਬਰ ਕੰਮ ਕਰ ਰਿਹਾ ਟਰੈਕਟਰ, 969 ਦੇ ਬਰਾਬਰ। ਇਹ ਕਿਹੜਾ ਗੇਅਰ ਆ ਪ੍ਰੀਤ ਹੁਣ ਦਾ? ਪਹਿਲਾ, ਦੂਜਾ ਆ ਤੋਰਾ ਬਾਵਾ ਇਹ ਹਨਾ ਇਹਦਾ ਬਾਈ ਨਾ ਇਹਦਾ।
ਨਹੀਂ ਨਹੀਂ, ਦੂਜਾ ਸ਼ਾਇਦ।
ਇਹ ਚੌਥੇ ਲੋਚ ਹੋਊਗਾ ਜੀ, ਚੌਥੇ ਲੋਚ ਆ।
ਚੌਥੇ ਚ
ਇਹ ਚੌਥੇ ਲੋਚ ਆ ਜਿਹੜਾ ਲੈਫਟ ਜਿੰਨੀ ਮਰਜ਼ੀ ਸੱਟ ਲਈਏ ਆਪਾਂ ਥੱਲੇ, ਠੀਕ ਹੈ।
ਹਾਂ
ਇਹਨੂੰ ਕੋਈ ਪਰਵਾਹ ਨਹੀਂ, ਇਹਨੂੰ ਕੋਈ ਪਰਵਾਹ ਨਹੀਂ।
ਵਿੱਚ ਕੋਈ ਫਰਕ ਨਹੀਂ ਪੈਂਦਾ ਚੱਕਰਾਂ ਚੁੱਕਰਾਂ ਦਾ ਇਹਨੂੰ।
ਮਗਰ ਸਫਾਈ ਪੂਰੀ ਵਧੀਆ ਦਿੰਦਾ ਜੀ, ਸਫਾਈ ਜੀ ਪੂਰੀ
ਨਹੀਂ ਠੀਕ ਆ ਬਾਈ, ਬਹੁਤ
ਹਾਂ
ਕਲੀਅਰ ਆ।
ਉਹਦਾ ਸਫਾਈ ਤਾਂ ਕਿਤੇ ਹੁਣ ਪੂਛ ਵਾਲੇ ਥਾਂ ਤੇ, ਹੁਣ ਪੂਛ ਵਾਲੇ ਥਾਂ ਵਿਚਾਲੇ ਆਈ ਜਾਂਦਾ ਤੇ
ਵਧੀਆ ਵਧੀਆ ਬਾਈ, ਪੂਰੀ ਉਨੀ ਹੋਈ ਆ, ਦੇਖ ਲੈ।
ਹਾਂ,
ਇਧਰ ਪੂਛ ਵਾਲੇ ਥਾਂ ਤੋਂ ਬਗੈਰ ਸੀਗਾ ਜਿਹੜਾ ਥਾਂ ਹੁਣੇ ਪੂਛ ਵਾਲਾ ਥਾਂ ਵਾ।
ਹੂੰ ਹੂੰ
ਬਹੁਤ ਆ ਸਫਾਈ ਬਾਈ।
ਮਤਲਬ ਕੁੱਲ ਮਿਲਾ ਕੇ ਟਰੈਕਟਰ ਕੰਮ ਦਿੰਦਾ।
ਹਾਂ, ਪੂਰਾ ਦਿੰਦਾ।
ਹੁਣ ਆ ਹੈਗਾ 60 ਹਾਰਸ ਪਾਵਰ, ਆਪਣਾ ਹੈਗਾ 50, ਇਹ 63 ਆ।
ਇਹ 63,
69 69 ਬਾਈ।
ਇਹ 69 ਨੂੰ 63 ਹਾਰਸ ਪਾਵਰ ਹੁੰਦਾ।
ਇਹ 63 ਹਾਰਸ ਪਾਵਰ ਹੁੰਦਾ ਹੂੰ। ਇਹ 969 ਆ ਜਿਹੜਾ, ਇਹ 63 ਹਾਰਸ ਪਾਵਰ ਆ। ਉਹ ਆਪਣਾ ਹੈਗਾ 50 ਹਾਰਸ ਪਾਵਰ ਕੈਟਾਗਰੀ ਦਾ, ਮੇਰੇ ਨਾਲ 52 ਹਾਰਸ ਪਾਵਰ ਟਰੈਕਟਰ ਆ 52। ਇਹ ਤੇ ਪਾਲ ਤੋਂ ਕਰਾਇਆ ਸੀ ਪੰਪ ਬਾਈ, ਪਟਿਆਲੇ ਵਾਲੇ ਤੋਂ ਉਹਦਾ ਪੰਪ ਕਰਾਇਆ ਸੀ। ਪਹਿਲਾਂ ਤਾਂ ਥੋੜਾ ਜਿਹਾ ਦਬਣ ਦੁਬਣ ਵਾਲੀ ਹਲਤ ਕਰਦਾ ਸੀ, ਅੱਜ ਅਸੀਂ ਚੈੱਕ ਹੀ ਕਰਦੇ
ਹਾਂਜੀ
ਪਹਿਲਾਂ ਨਾ ਚੱਕਰ ਨਹੀਂ ਸਿਰ ਲਾਉਂਦਾ, ਹੁਣ ਜਿਵੇਂ ਇਹ ਜਿੱਥੇ ਦਬਦਾ ਵੀ ਆ, ਇਹ ਚੱਕਰ ਲਾ ਲੈਂਦਾ, 50-100 ਚੱਕਰ ਟੁੱਟਦਾਗਾ, 50-100 ਲਾ ਲੈਂਦਾ।
ਕੱਲ।
ਪਹਿਲਾਂ ਜੋ ਡਿੱਗ ਪੈਂਦਾ ਸੀ ਫਿਰ ਸਿਰੇ ਹੀ ਜਾਂਦਾ।
ਪਹਿਲਾਂ ਇਹਦੇ ਚ ਜਿੱਦੇ ਜ਼ੋਰ ਵੱਧ ਪਵਾਇਆ ਨਾ, ਹੁਣ ਇਹ ਹਲਤ ਕਰਦਾ ਸੀ। ਕੱਲ ਵੱਡੇ ਬਾਈ ਦੇ ਨੇ ਦਲੱਤਾ ਮਾਰਿਆ,
ਇਹ ਹੁਣ ਸਾਰੀ ਇਹਦੇ ਨਹੀਂ ਬੀਜਾਂਗੇ,
ਇਲਤ ਕਰ ਰਿਹਾ ਸੀ ਘਰੇ ਖੜਾ, ਇਹ ਵਿਹਲਾ ਹੋ ਗਿਆ ਸੀ ਨਾ ਅੱਜ। ਫਿਰ ਇਹਦਾ ਹੁਣ ਮਾੜਾ ਜਿਹਾ ਜ਼ੋਰ ਕਰਾ ਕੇ ਲੈ ਜਾਂਗੇ, 5-10 ਦਿਨ ਦਬਿਆ ਰਹੂ।
ਹੁਣ ਸਾਰੇ ਇਹਦੇ ਨਹੀਂ ਬੀਜਾਂਗੇ।
ਜੇ ਕਿਸੇ ਦਾ ਹਜੇ ਰਹਿੰਦਾ ਵਾਹਣ ਬੂਣ ਬੀਜਣ ਵਾਲਾ, ਅਸੀਂ ਆ ਜਾਂਗੇ, ਕਿਉਂਕਿ ਸਾਨੂੰ ਇਹ ਤੰਗ ਕਰਦਾ ਘਰੇ ਟਰੈਕਟਰ। ਹੈਂ, ਜੇ ਕਿਸੇ ਨੇ ਪੰਪ ਕਰਾਉਣਾ, ਐਂ ਦਲੱਤੇ ਮਾਰਨ ਜੋਗਾ ਟਰੈਕਟਰ ਕਰਾਉਣਾ, ਉਹ ਪਾਲ ਡੀਜ਼ਲ ਨਾਲ ਸੰਪਰਕ ਕਰ।
ਤੇ ਤੇਲ ਦਾ ਫਰਕ ਪੈ ਜਾਂਦਾ, ਤੇਲ ਘੱਟ ਖਾਣ ਲੱਗ ਜਾਂਦਾ, ਕਿੱਥੇ ਟਰੈਕਟਰ ਦਬ ਕੇ ਚੱਲਦਾ।
ਤੇਲ ਤਾਂ ਯਾਰ ਅਸੀਂ ਤੇਲ ਤਾਂ ਆਪਾਂ ਤਵੀਆਂ ਤੇ ਦੇਖਿਆ ਪਹਿਲਾਂ, ਆਪਾਂ ਤਵੀਆਂ ਪਾਈਆਂ ਸੀਗੀਆਂ ਜੂਬੋ ਦੇ ਮਗਰ ਵੀ, ਇਹਦੇ ਮਗਰ ਵੀ, ਤੇ ਉਦੋਂ ਇਹਦੇ ਮਗਰ 18 ਸੀਗੀਆਂ, ਉਹਦੇ ਮਗਰ 16 ਸੀ। ਤੇ ਜੇ ਕਿਤੇ 18 18 ਹੁੰਦੀਆਂ ਤਾਂ ਇਹਨੇ ਜੂਬੋ ਦੇ ਬਰਾਬਰ ਹੀ ਤੇਲ ਖਾਣਾ ਸੀਗਾ।
ਠੀਕ ਆ ਕਿ ਨਹੀਂ? ਮਤਲਬ ਤੇਲ ਵਾਲੇ ਮਸਲੇ ਤੇ ਤਾਂ ਇਹ ਪਹਿਲਾਂ ਹੀ ਸਾਬਤ ਕਰ ਚੁੱਕਿਆ ਵੀ ਤੇਲ ਬਹੁਤ ਘੱਟ ਖਾਂਦਾ। ਅੱਜ ਸਾਨੂੰ ਪੂਰਾ ਨਿਰਣਾ ਹੋ ਗਿਆ, 9 ਫੁੱਟਾ ਸੁਪਰ ਸੀਡਰ ਹੈ, ਬਹੁਤ ਗਿੱਲਾ ਵਾਹਣਾ, ਜਿੰਨਾ ਕਹਿ ਦੋ ਓਨਾ ਧੱਸਦਾ ਥੱਲੇ ਨੂੰ। ਆਹ ਦੇਖੋ, ਜੇ ਮਾੜਾ ਜਿਹਾ ਰੋਕਦੇ ਆ ਸਲਿੱਪ ਮਾਰਦਾ ਟਰੈਕਟਰ। ਤੇ ਇੱਥੇ ਨਿਰਣਾ ਹੋ ਗਿਆ ਵੀ ਅੱਜ ਇਹ ਜ਼ੋਰ ਲਾਉਂਦਾ ਸਿਰਾ, ਨਜ਼ਾਰਾ ਦਿੰਦਾ। ਬਾਈ ਦੱਸੀ ਕਿਵੇਂ ਚੱਲਦਾ?
ਬਾਈ ਚੱਲਦਾ ਯਾਰ, ਹੁਣ ਦਾਣੇ 69 ਨੂੰ ਵੀ ਸੌਖਾ ਚੱਲਦਾ ਟਰੈਕਟਰ। ਮੋੜਨ ਮਾਰਨ ਦਾ ਕੀ ਮੁਸ਼ਕਲ ਹੈ, ਚੀਜ਼ ਵੱਡੀ ਚਲਾਉਣੀ ਆ ਬਾਈ, ਫਿਰ ਫੋਰ ਵੀਲ ਦਾ ਇਹ ਆਪਾਂ
ਨਹੀਂ, ਆਨੰਦ ਦੇ ਰਿਹਾ ਇਹ?
ਨਹੀਂ ਜੇ ਹਿਸਾਬ ਨਾਲ 50 ਹਾਰਸ ਪਾਵਰ ਟਰੈਕਟਰ ਆ
ਪੂਰਾ ਪੂਰਾ ਯਾਰ, ਪੂਰਾ ਆਨੰਦ ਦੇ ਰਿਹਾ ਵਾ ਪੂਰਾ।
ਹਾਂ ਹੈ, ਸਵਾਦ ਦੇ ਰਿਹਾ।
ਮੈਂ ਕਿਹਾ ਜਮਾਂ ਬਾਈ ਪੂਰਾ ਸਵਾਦ ਦੇ ਰਿਹਾ ਵਾ।
ਬਾਈ ਨੇ ਯਾਰ ਸਿਰਾ ਰਿਵਿਊ ਦੇਤਾ ਯਾਰ, ਨੈਕਸਟ ਲੈਵਲ।
ਯਾਰ, 963 ਦੇ ਤਾਂ ਬਰੋਬਰ ਚੱਲੂ।
963 ਦੇ ਬਰਾਬਰ ਚੱਲੂਗਾ, 969 ਦੇ ਵੀ ਯਾਰ ਦਾ ਟੱਕਰ ਦੇ ਰਿਹਾ।
ਜਮਾਂ ਜਮਾਂ ਬਾਈ ਯਾਰ 969 ਟੱਕਰ ਦੇ ਰਿਹਾ ਪੂਰੀ।
ਹਾਂ, ਗੱਲ ਬਣ ਗਈ ਗੱਲ।
ਹਾਂ ਹਾਂ ਵੀਰੇ, ਇੱਕ ਤਾਂ ਆਉਣਾ ਬਈ ਫੋਰ ਵੀਲ ਕਰਕੇ ਵੀਰੇ ਮੂਹਰੇ ਵਜਨ ਟਰੈਕਟਰ ਮੂਹਰੋਂ ਉੱਠਦਾ ਨਹੀਂ ਗਿਆ, ਜਿਵੇਂ
ਹਾਂ
ਉਹ ਟਰੈਕਟਰ ਸਲਿੱਪ ਦੇਣ ਲਾ, ਉਹ ਟਰੈਕਟਰ
ਦੂਜੇ ਟੂ ਵੀਲ ਟਰੈਕਟਰ ਉੱਠਦੇ ਆ, ਸਲਿੱਪ ਮਾਰੂ
ਹਾਂ,
ਉਹਦਾ ਵੀ ਫਰਕ।
ਕਿੱਥੇ ਟਰੈਕਟਰ ਆਰਾਮ ਨਾਲ ਤੁਰੇ, ਪਰਵਾਹ ਹੀ ਕੋਈ ਨੀ ਟਰੈਕਟਰ ਨੂੰ ਹੈਗੀ। ਕਿੱਥੇ ਟਰੈਕਟਰ ਮੂਹਰੋਂ ਚੱਕਿਆ ਗਿਆ ਬਾਈ, ਬਕਸਰ ਦਵਾ ਟਾਇਰੇ ਵੱਧ ਪੈ ਗਿਆ, ਸਲਿੱਪ ਮਾਰੂਗੇ ਮਗਰਲੇ ਟਾਇਰੀ ਜਦੋਂ ਚੀਜ਼ ਮੂਹਰੋਂ ਚੱਕੀ ਗਈ।
ਇਹ ਵੀ ਨਹੀਂ ਤੁਰਦਾ 4x2 ਚ ਤਾਂ, ਜੇ 4x4
ਨਹੀਂ।
ਆਪਾਂ ਮਾੜੀ ਜੀ ਗੱਲ ਟਰੈਕਟਰ ਨੂੰ ਵੀ ਦੱਸ ਦਈਏ।
ਦਾ ਤੁਰਦਾ।
ਇਹ ਆ ਜਾ, ਚੱਲਦੇ ਆ, ਆ ਜਾ। ਇਹਨੂੰ ਮੇਰੇ ਬੱਚੇ ਨੂੰ ਹਜੇ ਪਤਾ ਨਹੀਂ, ਇਹਨੂੰ ਮੈਂ ਦੱਸਿਆ ਵੀ ਨਿੱਕਾ ਪਾਇਆ। ਪੁੱਤ ਆਪਣਾ ਜਿਹੜਾ ਸੁਪਰ ਸੀਡਰ ਤੇਰੇ ਮਗਰ ਆ ਨਾ, ਉਹ ਬਹੁਤ ਵੱਡਾ ਤੇਰੇ ਨਾਲੋਂ, ਫੁੱਟ ਇੱਧਰ ਫੁੱਟ ਇੱਧਰ, 9 ਫੁੱਟਾ ਸੁਪਰ ਸੀਡਰ ਆ। ਇਹਨੂੰ ਤੂੰ ਪੁੱਤ ਬਹੁਤ ਕੰਮ ਕੀਤਾ, ਕਮਾਲ ਕਰਤੀ ਕਮਾਲ। ਆ ਸ਼ਾਬਾਸ਼ ਮੇਰਾ ਬੱਚਾ, ਸਿਰਾ ਕਰਤਾ ਕੰਮ ਸਿਰਾ।